ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਫੇਦੇ ਦੇ ਦਰਖਤ 'ਚ ਵੱਜੀ ਦੁੱਧ ਵਾਲਾ ਟੈਂਕਰ, ਦੋ ਜ਼ਖਮੀ। ਨਡਾਲਾ ਬਿਜਲੀ ਘਰ ਨੇੜੇ ਇੱਕ ਦੁੱਧ ਵਾਲੀ ਟੈਂਕਰ ਗੱਡੀ ਸਫੇਦੇ ਦੇ ਦਰਖਤ 'ਚ ਵੱਜ ਗਈ, ਜਿਸ ਕਾਰਨ ਗੱਡੀ ਦੇ ਡਰਾਈਵਰ ਤੇ ਕਲੀਨਰ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ, ਪਰ ਇਸ ਹਾਦਸੇ ਦੌਰਾਨ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੱਡੀ ਦੇ ਡਰਾਈਵਰ ਸਾਰਾ ਸਿੰਘ ਤੇ ਕਲੀਨਰ ਮਨਦੀਪ ਸਿੰਘ ਵਾਸੀ ਮੋਗਾ ਨੇ ਦੱਸਿਆ ਕਿ ਅਸੀਂ ਆਪਣੀ ਗੱਡੀ PB 29R 4533 ਤੇ ਰੋਜ਼ਾਨਾ ਦੀ ਤਰ੍ਹਾਂ ਇਸ ਇਲਾਕੇ ਤੋਂ ਦੁੱਧ ਇਕੱਠਾ ਕਰਕੇ ਮੋਗਾ ਜਾ ਰਹੇ ਸੀ। ਜਦੋਂ ਸਵੇਰੇ 4 ਕੁ ਵਜੇ ਉਕਤ ਜਗ੍ਹਾ ਤੇ ਪੁੱਜੇ ਤਾਂ ਅਚਾਨਕ ਗੱਡੀ ਦੂਜੇ ਪਾਸੇ ਸੜਕ ਕਿਨਾਰੇ ਸਫੇਦੇ ਦੇ ਦਰਖਤ 'ਚ ਜਾ ਕੇ ਵੱਜੀ, ਜਿਸ ਕਾਰਨ ਇਸ ਹਾਦਸਾ ਵਾਪਰਿਆ। ਉਹਨਾਂ ਦੱਸਿਆ ਕਿ ਰਾਹਗੀਰਾਂ ਵੱਲੋਂ ਸਾਨੂੰ ਨੇੜੇ ਹੀ ਸਥਾਨਕ ਹਸਪਤਾਲ ਵਿੱਚ ਲਿਜਾਇਆ ਗਿਆ ਤੇ ਸਾਡਾ ਇਲਾਜ ਸ਼ੁਰੂ ਕਰਵਾਇਆ ਗਿਆ। ਬਾਈਟ ਇੰਚਾਰਜ ਪੁਲਿਸ ਭੁਲੱਥ ਤੋਂ ਰਿਪੋਰਟ, ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਹਾਂਜੀ ਭਾਈ, ਕਿੱਦਾਂ ਵਾਪਰਿਆ ਹਾਦਸਾ ਇਹ?
ਉਹ ਆਪਣੇ ਦੁੱਧ ਚੱਕ ਕੇ ਲਈ ਆਉਂਦੇ ਸੀਗੇ ਜੀ ਪਿੰਡਾਂ ਦੇ ਵਿੱਚੋਂ, ਨੈਸਲੇ ਦੀ ਗੱਡੀ ਹੈ ਜੀ, ਤੇ ਮੋਗੇ ਜਾਂਦੇ ਉਹਨੇ ਲੈ ਕੇ, ਤੇ ਇੱਧਰੋਂ ਹੀ ਬੇਗੋਵਾਲ ਵੱਲੋਂ ਇੱਧਰ ਸੁਬਾਨਪੁਰ ਵੱਲ ਦੀ ਕਪੂਰਥਲੇ ਵੱਲ ਦੀ ਮੋਗੇ ਨੂੰ ਜਾਣਾ ਸੀਗਾ, ਤੇ ਉੱਥੇ ਮੋੜ ਪੈਂਦਾ ਵਾ, ਤੇ ਉੱਥੋਂ ਪਤਾ ਨਹੀਂ ਲੱਗਿਆ ਗਾ ਕਿਹੜੇ ਹਿਸਾਬ ਨਾਲ ਗੱਡੀ ਜਾ ਕੇ ਦਰਖਤ 'ਚ ਵੱਜੀ।
ਕਿੰਨਾ ਕੁ ਸਮਾਂ ਸੀ ਜਦੋਂ ਹਾਦਸਾ ਵਾਪਰਿਆ?
4, 4:30 ਵਜੇ ਦਾ ਸੀਗਾ ਜੀ।
ਠੀਕ ਹੈ। ਇੱਥੇ ਕਿਸ ਤਰ੍ਹਾਂ ਪਹੁੰਚੇ ਤੁਸੀਂ?
ਸੁਬਾਹ। ਇੱਥੇ ਜੀ ਆਵਾਜਾਈ ਰੋਕੀ, ਬਾਹਰ ਨਿਕਲ ਗਏ ਤੇ ਉਹ ਬੰਦੇ ਸਾਨੂੰ ਛੱਡ ਕੇ ਗਏ ਇੱਥੇ ਕਾਰ ਦੇ ਵਿੱਚ, ਤੇ ਇੱਕ ਬੰਦਾ ਉੱਥੇ ਹੀ ਸੀਗਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਹਾਦਸੇ 'ਚ?
ਨੁਕਸਾਨ ਗੱਡੀ ਦਾ ਸਾਰਾ ਹੀ ਆ ਜੀ, ਕੈਬਨ ਵਗੈਰਾ ਸਾਰਾ ਟੁੱਟ ਗਿਆ ਜੀ ਮੂਹਰਲਾ ਦਾ।
ਗੱਡੀ ਲੋਡ ਸੀ?
ਗੱਡੀ ਲੋਡ ਆ ਜੀ, ਦੁੱਧ ਸੀ ਵਿੱਚ।
ਠੀਕ ਹੈ। ਡਰਾਈਵਰ ਦਾ ਕਿਸ ਤਰ੍ਹਾਂ?
ਡਰਾਈਵਰ ਠੀਕ ਆ ਜੀ।
ਠੀਕ ਹੈ। ਕਿੱਥੋਂ ਆਏ ਸੀ ਮਤਲਬ ਤੁਸੀਂ?
ਅਸੀਂ ਮੋਗੇ ਤੋਂ ਆਉਂਦੇ ਹਾਂ ਜੀ, ਡੇਲੀ ਅਪ ਡਾਊਨ ਕਰਦੇ ਹਾਂ ਜੀ ਇੱਧਰ।
ਠੀਕ ਹੈ। ਤੇ
ਹਾਂਜੀ ਭਾਈ, ਜਿੱਦਾਂ ਹਾਦਸਾ ਹੋਇਆ ਵਾ, ਕੀ ਹਾਲਤ ਉਹਨਾਂ ਦੀ ਹੁਣ?
ਠੀਕ ਹੈ, ਡਰਾਈਵਰ ਔਰ ਕੋ ਡਰਾਈਵਰ ਦੋਨੋਂ ਠੀਕ ਨੇ। ਹਾਂਜੀ।
ਤੇ ਮਤਲਬ ਤੁਸੀਂ ਦੇਖ ਕੇ ਆਏ ਹੋ ਤੇ ਉਹ ਮਤਲਬ ਕਿਸ ਤਰ੍ਹਾਂ ਵਾਪਰਿਆ ਹਾਦਸਾ, ਕੀ ਦੱਸਦੇ ਨੇ?
ਉਹ ਦੱਸਦੇ ਕਿ ਇਹਨਾਂ ਦੀ ਕੰਪਨੀ ਵਿੱਚ ਮੇਰਾ ਦੋਸਤ ਇੱਕ ਆਰਮੀ ਰਿਟਾਇਰ, ਉਹਨਾਂ ਮੈਨੂੰ ਸਵੇਰੇ 5 ਵਜੇ ਫੋਨ ਕੀਤਾ ਕਿ ਇਦਾਂ ਦਾ ਸਾਡੀ ਗੱਡੀ ਦਾ ਇੱਕ ਐਕਸੀਡੈਂਟ ਹੋ ਗਿਆ, ਤੂੰ ਜਲਦੀ ਜਾ, ਜਲਦੀ ਜਾ ਕੇ ਉਹਨਾਂ ਦੀ ਕੋਈ ਪਤਾ ਕਰ ਕੀ ਹਿਸਾਬ ਕਿਤਾਬ ਹੈ। ਜਦੋਂ ਮੈਂ ਇੱਥੇ ਆਇਆ ਤੇ ਡਰਾਈਵਰ ਇੱਥੇ ਬੈਠਾ ਸੀ ਤੇ ਜਿਹੜਾ ਨਾਲ ਦਾ ਕੋ ਡਰਾਈਵਰ ਸੁੱਤਾ ਪਿਆ ਸੀ, ਉਹਨੂੰ ਲੈ ਗਏ ਹਸਪੀਟਲ। ਤੇ ਫਿਰ ਉਹ ਜਿਹੜਾ ਡਰਾਈਵਰ ਸੀ ਉਹਨੂੰ ਮੈਂ ਨਾਲ ਲੈ ਗਿਆ ਤੇ ਨਡਾਲੇ ਵਾਲੀ ਹਸਪੀਟਲ ਦੇ ਉਹਨਾਂ ਨੂੰ ਐਡਮਿਟ ਕਰਾਇਆ ਤੇ ਠੀਕ ਨੇ, ਚਾਹ ਪਾਣੀ ਪਿਲਾਇਆ, ਹੁਣ ਕੁਛ ਹਾਲਤ ਠੀਕ ਉਹਨਾਂ ਦੀ।
ਠੀਕ ਹੈ ਸਰ।